ਤੁਸੀਂ ਦੇਖ ਰਹੇ ਹੋ Time News Punjab, ਮੈਂ ਹਾਂ ਬਲਵਿੰਦਰ ਸਿੰਘ ਰੱਤੇਵਾਲੀਆ। ਪੰਜ ਮਿੰਟ ਦੀ ਬਾਰਿਸ਼ ਨੇ ਨਦੀਆਂ ਦੇ ਵਿੱਚ ਬਦਲ ਦਿੱਤੀਆਂ ਸੜਕਾਂ। ਪੰਜ ਮਿੰਟ ਦੀ ਬਾਰਿਸ਼ ਨੇ ਨਦੀਆਂ ਦੇ ਵਿੱਚ ਤਬਦੀਲ ਕਰਤੀਆਂ ਸੜਕਾਂ ਅਤੇ ਬਾਜ਼ਾਰ। ਲਗਭਗ ਡੇਢ ਫੁੱਟ ਦੇ ਆਸ-ਪਾਸ ਬਾਜ਼ਾਰਾਂ ਵਿੱਚ ਭਰਿਆ ਪਾਣੀ, ਆਵਾਜਾਈ ਹੋਈ ਪ੍ਰਭਾਵਿਤ। ਇਹ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਮੋਗੇ ਰੋਡ ਦੀਆਂ ਤਸਵੀਰਾਂ ਹੈ। ਮੋਗਾ ਰੋਡ ਤੇ ਕਾਫੀ ਪਾਣੀ ਭਰ ਗਿਆ, ਜਿਸ ਦੇ ਕਾਰਨ ਆਉਣ ਜਾਣ ਵਾਲੇ ਵਾਹਨਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ। ਸਵੇਰ ਦਾ ਟਾਈਮ ਹੈ, ਸਕੂਲ ਦਾ ਟਾਈਮ ਵੀ ਹੋ ਚੁੱਕਿਆ ਸੀ, ਸਕੂਲ ਵੈਨਾਂ ਨੇ ਵੀ ਲੰਘਣਾ ਹੈ, ਮਾਪਿਆਂ ਨੇ ਆਪਣੇ ਬੱਚਿਆਂ ਨੂੰ ਵੀ ਸਕੂਲ ਛੱਡ ਕੇ ਆਉਣਾ ਮੋਟਰਸਾਈਕਲਾਂ ਦੇ ਉੱਪਰ, ਲੇਕਿਨ ਜਿਹੜੀ ਲੰਘਣ ਦੇ ਵਿੱਚ ਦਿੱਕਤ ਹੋ ਰਹੀ ਹੈ, ਇਹ ਮੋਗਾ ਰੋਡ ਤੇ ਹੋ ਰਹੀ ਹੈ। ਲਗਭਗ ਡੇਢ ਤੋਂ ਦੋ ਫੁੱਟ ਦੇ ਆਸ-ਪਾਸ ਸੜਕਾਂ ਦੇ ਉੱਤੇ ਪਾਣੀ ਭਰ ਗਿਆ, ਨਦੀਆਂ ਦਾ ਰੂਪ ਧਾਰਨ ਕਰ ਲਿਆ ਸਿਰਫ ਦਸ ਮਿੰਟ ਦੀ ਬਾਰਿਸ਼ ਨੇ। ਇਹ ਕਾਫੀ ਬਾਰਿਸ਼ ਹੋਣ ਦੇ ਕਰਕੇ ਕਾਫੀ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਇਹ ਜਿਹੜੀਆਂ ਤਸਵੀਰਾਂ ਬਾਘੇ ਪੁਰਾਣੇ ਤੋਂ ਨਜ਼ਰ ਸਾਹਮਣੇ ਆਈਆਂ, ਬਾਘੇ ਪੁਰਾਣੇ ਤੋਂ ਮੋਗਾ ਰੋਡ ਦੀਆਂ ਤਸਵੀਰਾਂ ਇਹ। ਜਦੋਂ ਮੁਕਤਸਰ ਵਾਲੀ ਸਾਈਡ ਤੋਂ ਮੋਗੇ ਵਾਲੀ ਸਾਈਡ ਨੂੰ ਜਾਂਦੇ ਆ ਲੋਕ, ਤੇ ਉਸ ਬਾਜ਼ਾਰ ਦੀਆਂ ਤਸਵੀਰਾਂ। ਹਰ ਵਾਰੀ ਜਦੋਂ ਇੱਥੇ ਬਾਰਿਸ਼ ਹੁੰਦੀ ਹੈ ਤੇ ਕਾਫੀ ਪਾਣੀ ਭਰ ਜਾਂਦਾ, ਦੁਕਾਨਦਾਰ ਵੀ ਇਹਦੇ ਵਿੱਚ ਪ੍ਰਭਾਵਿਤ ਹੁੰਦੇ ਆ। ਅੱਜ ਸਵੇਰ ਦਾ ਟਾਈਮ ਹੋਣ ਕਰਕੇ ਪਾਣੀ ਕਾਫੀ ਭਰ ਗਿਆ, ਜਿਸ ਦੇ ਕਰਕੇ ਆਵਾਜਾਈ ਜਿਹੜੀ ਹੈ ਉਹ ਪ੍ਰਭਾਵਿਤ ਹੋਈ ਹੈ। ਸੋ ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਇਸ ਵੱਲ ਧਿਆਨ ਦੇਵੇ, ਕਿਉਂਕਿ ਲ- ਕਾਫੀ ਲੰਮੇ ਸਮੇਂ ਤੋਂ ਇੱਥੇ ਪਾਣੀ ਭਰ ਜਾਂਦਾ ਹੈ। ਲਗਭਗ ਦਸ ਸਾਲ ਦੇ ਸਮਾਂ ਹੋ ਗਿਆ, ਜਦੋਂ ਵੀ ਬਾਰਿਸ਼ ਆਉਂਦੀ ਹੈ ਤੇ ਲੋਕ ਪਰੇਸ਼ਾਨ ਹੁੰਦੇ ਹੈ, ਆਵਾਜਾਈ ਪ੍ਰਭਾਵਿਤ ਹੁੰਦੀ ਹੈ ਤੇ ਇਹ ਜਿਹੜਾ ਦਰਿਆ ਦਾ ਰੂਪ ਧਾਰਨ ਕਰ ਲੈਂਦਾ, ਇਹਨੂੰ ਝੀਲ ਵੀ ਕਿਹਾ ਜਾ ਸਕਦਾ ਹੈ। ਲੋੜ ਹੈ ਸਿਰਫ ਇੱਥੇ ਹੁਣ ਕਿਸ਼ਤੀਆਂ ਛੱਡਣ ਦੀ। ਸੋ ਕੈਮਰਾਮੈਨ ਦੇ ਨਾਲ ਬਲਵਿੰਦਰ ਸਿੰਘ ਰਤੇਵਾਲੀਆ।